ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚਿਹਰੇ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖਿਆ ਹੁਣ, ਇਸ ਵੀਰ ਦਾ ਨਾਂ ਪਰਮਜੀਤ ਸਿੰਘ ਹੈ ਜੀ, ਪਰਮਜੀਤ ਸਿੰਘ ਸੋਨੀ, ਪਰਮਜੀਤ ਸਿੰਘ ਪੰਧੋਲ ਇਸ ਵੀਰ ਦਾ ਗੋਤ ਆ ਤੇ ਪਿੰਡ ਇਸ ਵੀਰ ਦਾ ਆਲਮਗੀਰ ਆ, ਜੱਦੀ ਪਿੰਡ ਆ ਜਿੱਥੇ ਜੰਮਿਆ ਪਲਿਆ ਇਹ। ਤੇ ਇਸ ਟਾਈਮ ਇਹ ਖੰਨੇ ਸ਼ਹਿਰ ਦੇ ਵਿੱਚ ਆਪਣੇ ਨਾਨੀ ਦੇ ਘਰ ਰਹਿੰਦਾ। ਇਹ ਨਾਨੀ ਜੀ ਖੜੇ ਨੇ ਇਹਦੇ, ਤੇ ਇਹ ਭਾਣਜਾ ਵਾ ਇਸ ਵੀਰ ਦਾ, ਪਰਮਜੀਤ ਦਾ। ਤੇ ਇਹ ਵੀਰ ਦਾ ਪਤਾ ਨਹੀਂ ਰੱਬ ਨਾਲ ਜਾਂ ਰੱਬ ਦਾ ਇਸ ਵੀਰ ਦੇ ਨਾਲ ਕੋਈ ਬਚਪਨ ਤੋਂ ਹੀ ਬੈਰ ਆ। ਵੀਰ ਦਾ ਜਨਮ ਹੋਇਆ, ਡੇਢ ਦੋ ਸਾਲਾਂ ਦਾ ਸੀਗਾ ਤਾਂ ਮਾਂ ਅਕਾਲ ਚਲਾਣਾ ਕਰ ਗਈ। ਤਾਂ ਉਸ ਤੋਂ ਬਾਅਦ ਬਾਪ ਨੇ ਹੋਰ ਵਿਆਹ ਕਰਾ ਲਿਆ। ਤਾਂ ਉਦੋਂ ਸੱਤ ਅੱਠ ਸਾਲ ਦਾ ਸੀਗਾ ਜਦੋਂ ਬਾਪ ਅਕਾਲ ਚਲਾਣਾ ਕਰ ਗਿਆ। ਮਤੇਈ ਮਾਂ ਦੇ ਪੱਲੇ ਪੈ ਗਿਆ ਤੇ ਵੀਰ ਦੱਸਦਾ ਵੀ ਬਹੁਤ ਤਸ਼ੱਦਦ ਕਰਦੇ ਸੀ, ਕੁੱਟਦੇ ਮਾਰਦੇ ਸੀਗੇ, ਸਿਰ ਪਾੜਤਾ ਸੀ, ਲੱਤ ਮੱਚ ਗਈ ਸੀ ਇੱਕ ਵਾਰ। ਯਾਨੀ ਕਿ ਬਹੁਤ ਛੋਟੇ ਹੁੰਦੇ ਤੋਂ। ਛੋਟੀ ਭੈਣ ਆ ਇੱਕ ਇਹਦੀ ਸੀਗੀ, ਉਹ ਦੋ ਸਾਲ ਦੀ ਸੀ ਉਦੋਂ, ਤੇ ਜਦੋਂ ਬਾਪ ਦੀ ਡੈਥ ਹੋ ਗਈ ਸੀਗੀ ਤਾਂ ਇਹ ਉਸ ਟਾਈਮ ਪੰਜ ਸਾਲ ਦਾ ਸੀਗਾ। ਤੇ ਬਾਪ ਦੀ ਮੌਤ ਤੋਂ ਬਾਅਦ ਤਸ਼ੱਦਦ ਜਿੰਨਾ ਕੁ ਝੱਲ ਸਕਿਆ ਇਹ ਝੱਲਦਾ ਰਿਹਾ, ਪਰ ਜਦੋਂ ਬਹੁਤ ਜ਼ਿਆਦਾ ਸਿਰੋਂ ਪਾਣੀ ਨਿਕਲ ਗਿਆ ਤਾਂ ਫਿਰ ਇਹ ਨਾਨੀ ਆ, ਨਾਨੀ ਆਪਦੇ ਦੋਹਤੇ ਨੂੰ ਝੋਲੀ ਪਵਾ ਕੇ ਲੈ ਆਈ ਪਿੰਡ ਦੇ ਵਿੱਚੋਂ, ਦੋਹਤਾ ਤੇ ਦੋਹਤੀ ਨੂੰ ਨਾਲ ਲੈ ਆਏ ਪੰਚਾਇਤ ਦੇ ਰਾਹੀਂ।
ਕੰਮ ਵੀ ਨੇ ਭਾਜੀ ਪੰਚਾਇਤ ਵਾਲੇ ਵੀ।
ਇਹ ਬਾਕੀ ਤੁਹਾਨੂੰ ਵੀਰ ਵੀ ਦੱਸਦਾ ਵਾ, ਇਹਦੀ ਵੀ ਸੁਣੋ ਗੱਲ। ਤੇ ਇਹਦੀ ਤਕਲੀਫ ਆ ਜਿਹੜੀ ਤੁਸੀਂ ਪਹਿਲਾਂ ਥੋੜੀ ਜਿਹੀ ਦੇਖ ਲਓ ਮਾੜੀ ਜੀ। ਅੱਗ ਚੱਕੀ ਵੀਰੇ ਮਾੜਾ ਜਿਹਾ, ਮੇਰੇ ਗਲਵਜ਼ ਨਹੀਂ ਪਾਏ ਹੋਏ। ਆਹ ਵੀਰ ਦੀ ਲੱਤ ਆ, ਪਿਛਲੇ ਢਾਈ ਸਾਲਾਂ ਤੋਂ ਪੂਰੀ ਲੱਤ ਗਲੀ ਹੋਈ ਆ। ਬਸ ਰੱਖ ਦੇ ਵੀਰੇ, ਢੱਕ ਦੇ। ਤੇ ਇਦਾਂ ਹੀ ਪੱਟ ਦੇ ਉੱਪਰ ਤਾਂ ਵੀ ਆ ਜ਼ਖਮ, ਯਾਨੀ ਕਿ ਉੱਪਰ ਇਸ ਜਗ੍ਹਾ ਦੇ ਉੱਪਰ ਵੀ ਬਹੁਤ ਵੱਡਾ ਜ਼ਖਮ ਆ, ਹੋਲ ਐਡਾ ਵੱਡਾ, ਤੇ ਪੂਰਾ ਸਰੀਰ ਗਲਿਆ ਹੋਇਆ, ਸਕੇਬਿਸ ਹੋਈ ਹੋਈ ਆ, ਖਾਜ ਦੀ ਬਿਮਾਰੀ ਆ। ਦੇਖੋ ਲੱਤਾਂ ਆ, ਦਿਖਾਈ ਵੀਰੇ, ਹੱਥ ਚੱਕੀ ਮਾੜਾ। ਆ ਦੇਖੋ ਲੱਤ ਸਾਰੀ ਕਿਵੇਂ ਗਲੀ ਹੋਈ ਦਿਖਦੀ ਆ ਤੁਹਾਨੂੰ, ਖਾਜ ਪਈ ਹੋਈ ਆ ਵੀਰ ਦੇ, ਤੇ ਪੂਰੀ ਬਾਡੀ ਇਦਾਂ ਹੀ ਆ। ਢਾਈ ਸਾਲ ਹੋ ਗਏ ਪ੍ਰੋਪਰ ਨਾ ਤਾਂ ਨਹਾਤਾ, ਕਿਉਂਕਿ ਜ਼ਖਮ ਬਹੁਤ ਵੱਡੇ ਵੱਡੇ ਆ, ਵੀਕਨੈਸ ਬਹੁਤ ਜ਼ਿਆਦਾ ਵਾ। ਦਿਹਾੜੀ ਤੇ ਮਜ਼ਦੂਰੀ ਕਰਨ ਵਾਲਾ ਇੱਕ ਇਨਸਾਨ ਸੀ ਵਿਚਾਰਾ ਇਹ, ਪੜ੍ਹਿਆ ਲਿਖਿਆ ਬੰਦਾ, ਪਰ ਹਾਲਾਤਾਂ ਨੇ ਇਸ ਤਰੀਕੇ ਨਾਲ ਘੇਰਿਆ ਵੀ ਮੰਜੇ ਤੇ ਪਿਆ ਪਿਛਲੇ ਢਾਈ ਤਿੰਨ ਸਾਲਾਂ ਤੋਂ। ਪਰਮਜੀਤ ਵੀਰ, ਕੀ ਗੱਲ ਹੋਈ ਸੀਗੀ, ਇਹ ਸੱਟ ਕਿੱਦਾਂ ਲੱਗੀ ਤੇਰੇ?
ਸੱਟ ਵੀਰ ਜੀ ਕੰਮ ਕਰਦੇ ਸੀਗੇ, ਕਟਰ ਨਾਲ ਚੀਰੀ ਮਾਰ ਕੇ ਉਹ ਸਾਈਡ ਥੋੜ੍ਹੇ ਨਾਲ ਕੱਢਦੇ ਸੀਗੇ।
ਜੀ?
ਮੈਂ ਇੱਧਰ ਕੰਮ ਕਰਦਾ ਸੀ, ਮੁੰਡਾ ਸਾਹਮਣੇ ਵਾਲਾ ਇੱਕ ਇੱਧਰ ਕਰਦਾ ਸੀ ਕੰਮ, ਉਹਦੇ ਰੋੜੀ ਨਿਕਲੀ, ਉਹ ਉਰੇ ਜੋ ਪੂਰੇ ਜ਼ੋਰ ਗੋਲੀ ਵਾਂਗੂ ਆ ਕੇ ਸਾਲੀ ਉਰੇ ਵੱਜੀ।
ਤੇ ਤੇਰਾ ਪਰਿਵਾਰ ਦਾ ਕੀ ਹੈਗਾ? ਤੇਰੇ ਮੰਮੀ ਡੈਡੀ ਦੀ ਕਿਵੇਂ ਡੈਥ ਹੋ ਗਈ? ਮਾਂ ਕਿੰਨਾ ਕਿੱਡਾ ਕੁ ਵੱਡਾ ਸੀ ਜਦੋਂ ਤੇਰੇ ਮਦਰ ਦੀ ਡੈਥ ਹੋ ਗਈ ਸੀ?
ਜਦ ਤਾਂ ਮੈਂ ਛੋਟਾ ਹੀ ਸੀਗਾ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਪਹਿਲਾਂ ਮੰਮੀ ਦੀ ਡੈਥ ਹੋ ਗਈ, ਫਿਰ ਡੈਡੀ ਨੇ ਦੂਆ ਵਿਆਹ ਕਰਾ ਲਿਆ।
ਫਿਰ ਉਹ ਸਾਨੂੰ ਕੁੱਟਣੇ ਮਾਰਨ ਲੱਗ ਗਈ।
ਆ ਬਾਅਦ 'ਚ ਕਰੀ ਖਾ ਜਾ। ਅੱਛਾ, ਇੱਧਰ ਦੇਖ, ਫੇਰ ਗੱਲ ਦੱਸ ਪੂਰੀ।
ਉਹ ਕੁੱਟਣ ਮਾਰਨ ਲੱਗ ਗਈ, ਮੈਨੂੰ ਕਹਿੰਦੀ ਸੀ, ਕਹਿੰਦੀ ਜਾ ਹਰਾ ਹਰਾ ਵੱਢ ਕੇ ਲੈ ਕੇ ਆ। ਮੇਰੇ ਤੋਂ ਹਰਾ ਕਿੱਥੇ ਵੱਢ ਹੁੰਦਾ।
ਉਸ ਤੋਂ ਬਾਅਦ ਚਲੋ ਤੁਸੀਂ ਨਾਨਕੀ ਆ ਗਏ, ਨਾਨਕੀ ਆ ਕੇ ਕੀ ਹੋਇਆ ਫਿਰ?
ਨਾਨਕੀ ਆ ਕੇ ਬਾਅਦ ਮੰਮੀ ਹੁਣ ਪੜ੍ਹਨ ਲਾਤਾ।
ਤੇ ਫਿਰ ਨਾਨਕੀ ਆ ਕੇ ਨਾਨੇ ਦੀ ਵੀ ਡੈਥ ਹੋ ਗਈ ਜਦੋਂ ਤੂੰ ਆਏ, ਨਾਨਕੀ ਆ ਕੇ ਦੋਨੇ ਭੈਣ ਭਰਾ।
ਹਾਂ ਜੀ।
ਫਿਰ ਉਸ ਤੋਂ ਬਾਅਦ ਮਾਮਾ, ਮਾਮੇ ਦੀ ਵੀ ਮੌਤ ਹੋ ਗਈ।
ਮਾਮੇ ਦੀ ਮੌਤ ਹੋ ਗਈ, ਗੁਰਦੇ ਖਰਾਬ ਹੋ ਗਏ।
ਮਾਮੀ ਦੇ ਬੱਚੇ ਕਿੰਨੇ ਸੀ ਮਾਮੇ ਦੇ?
ਤਿੰਨ ਕੁੜੀਆਂ ਹੀ ਸੀਗੀਆਂ ਜੀ।
ਉਹ ਵੀ ਘਰ ਵਾਲੀ ਨਾਲ ਲੈ ਗਈ ਬੱਚੇ।
ਹਾਂ, ਉਹ ਨਾਲ ਲੈ ਗਈ।
ਦੇਖੋ ਕਿਸਮਤ ਦੀ ਮਾਰ, ਆਪਦੇ ਪਿੰਡ ਰਿਹਾ, ਮਾਂ ਬਾਪ ਚਲੇ ਗਏ, ਨਾਨਾ ਨਾਨੀ ਲੈ ਆਏ। ਨਾਨਾ ਨਾਨੀ ਕੋਲੇ ਆ ਗਿਆ ਵੀਰ। ਪਹਿਲਾਂ ਨਾਨੇ ਦੀ ਡੈਥ ਹੋ ਗਈ, ਫਿਰ ਉਸ ਤੋਂ ਬਾਅਦ ਮਾਮੇ ਦੀ ਵੀ ਡੈਥ ਹੋ ਗਈ, ਉਹ ਵੀ ਘਰ ਖਾਲੀ ਹੋ ਗਿਆ। ਪਿੱਛੇ ਜਿਹੜਾ ਜਿਹੜਾ ਵੀ ਭਾਈ ਜਿੱਥੇ ਜਿੱਥੇ ਵੀ ਸਹਾਰਾ ਲੈਂਦਾ ਰਿਹਾ, ਉੱਥੇ ਸਹਾਰਾ ਵੀ ਖਤਮ ਹੁੰਦਾ ਰਿਹਾ, ਸਹਾਰਾ ਦੇਣ ਵਾਲੇ ਵੀ ਖਤਮ ਹੁੰਦੇ ਰਹੇ। ਉਸ ਤੋਂ ਬਾਅਦ ਦੋਨੇ ਭੈਣ ਭਰਾ ਸੀਗੇ। ਇਹਦੀ ਜਿਹੜੀ ਭੈਣ ਸੀਗੀ ਛੋਟੀ ਪਰਮਜੀਤ ਦੀ, ਉਹਨੂੰ ਵਿਆਹਤਾ ਨਾਨੀ ਨੇ। ਵਿਆਹਣ ਤੋਂ ਬਾਅਦ ਉਹਦੇ ਆ ਬੱਚਾ ਹੋਇਆ ਅਰਸ਼ਪ੍ਰੀਤ ਸਿੰਘ। ਅਰਸ਼ਪ੍ਰੀਤ, ਤੂੰ ਕੀ ਕਹਿੰਦਾ ਪੁੱਤ, ਕਿਹੜੀ ਕਲਾਸ 'ਚ ਪੜ੍ਹਦਾ?
ਜੀ ਫੋਰਥ 'ਚ।
ਫੋਰਥ ਕਲਾਸ 'ਚ। ਕਿਹੜੇ ਸਕੂਲ 'ਚ?
ਜੀ ਸਰਕਾਰੀ।
ਸਰਕਾਰੀ ਸਕੂਲ। ਕਿੱਥੇ ਪੁੱਤ?
ਜੀ ਰਤਨਹੇੜੀ।
ਰਤਨਹੇੜੀ।
ਹਾਂਜੀ।
ਤੂੰ ਚਾਹੁੰਦਾ ਮਾਮਾ ਠੀਕ ਹੋ ਜਾਵੇ?
ਹਾਂਜੀ।
ਠੀਕ ਆ। ਇਹ ਬੱਚਾ ਛੋਟਾ ਜਿਹਾ ਅਰਸ਼ਪ੍ਰੀਤ, ਇਹਦੇ ਵੀ ਹੱਥ ਗਲੇ ਪਏ ਆ ਜੀ, ਕਿਉਂਕਿ ਇਹ ਬੱਚਾ ਆਪਣੇ ਮਾਮੇ ਦੀ ਜਿਵੇਂ ਕੇਅਰ ਕਰਦਾ ਤਾਂ ਉਹਦੇ ਨਾਲ ਸਕੇਬਿਸ ਇਹਨੂੰ ਵੀ ਹੋ ਗਈ ਪੂਰੀ, ਹੱਥ ਪੈਰ ਗਲੇ, ਪੂਰੇ ਸਰੀਰ ਦੇ ਉੱਪਰ ਵੀ ਨਿਸ਼ਾਨ ਪਏ ਪਏ ਆ, ਫੇਸ ਤੇ ਵੀ, ਕਿਉਂਕਿ ਜਿਹੜੀ ਇਹਨੂੰ ਸਕੇਬਿਸ ਆ, ਖਾਜ ਆ, ਬਹੁਤ ਭਿਆਨਕ ਆ, ਤੇ ਉਹੀ ਇਹਨੂੰ ਵੀ ਹੋ ਗਈ ਵੀਰ ਨੂੰ, ਬੱਚੇ ਨੂੰ, ਛੋਟੇ ਜਿਹੇ ਨੂੰ, ਕਿਉਂਕਿ ਇਹੀ ਆਪਦੇ ਮਾਮੇ ਦੇ ਪੱਟੀ ਕਰਦਾ, ਇਹੀ ਮਾਮੇ ਨੂੰ ਰੋਟੀ ਪਾਣੀ ਦਿੰਦਾ, ਕੱਪੜੇ ਬਦਲਾਉਂਦਾ, ਜਿੰਨੀ ਕੁ ਮਦਦ ਹੋ ਸਕਦੀ ਹੈ ਇਹ ਅਰਸ਼ਪ੍ਰੀਤ ਅਰਸ਼ਦੀਪ ਸਿੰਘ ਕਰਦਾ। ਅਰਸ਼ਦੀਪ ਦੇ ਮੰਮੀ ਆ ਜਿਹੜੇ ਜਨਮ ਦੇਣ ਤੋਂ ਬਾਅਦ ਛੋਟਾ ਜਿਹਾ ਹੀ ਸੀਗਾ, ਛੱਡ ਕੇ ਚਲੇ ਗਏ ਉਹ। ਉਹ ਪਤਾ ਹੀ ਨਹੀਂ ਕਿੱਥੇ ਚਲੇ ਗਈ ਭੈਣ। ਨਾਨੀ ਨੇ ਪਹਿਲਾਂ ਤਾਂ ਦੋਹਤਾ ਦੋਹਤੀ ਪਾਲੇ ਤੇ ਹੁਣ ਅੱਗੋਂ ਦੋਹਤੀ ਦਾ ਪੁੱਤ ਵੀ ਪਾਲ ਰਹੇ, ਜਾਣੀ ਕਿ ਪੜਨਾਨੀ ਦੇ ਕੋਲੇ ਰਹਿ ਰਿਹਾ ਵਾ ਅਰਸ਼ਪ੍ਰੀਤ ਇਸ ਟਾਈਮ। ਤੇ ਪੜਨਾਨੀ ਵਿਚਾਰੀ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਆ। ਪਹਿਲਾਂ ਤਾਂ ਇਹਨਾਂ ਦਾ ਵਜਨ ਚੱਕਿਆ, ਹੁਣ ਅੱਗੇ ਇਹਨਾਂ ਦੇ ਬੱਚਿਆਂ ਦਾ ਵੀ ਚੱਕ ਰਹੇ ਨੇ। ਤੇ ਉਹ ਭੈਣ ਜਿਹੜੀ ਪਰਮਜੀਤ ਦੇ ਸਿਸਟਰ ਆ, ਉਹਨੂੰ ਅਸੀਂ ਬੇਨਤੀ ਕਰਦੇ ਹਾਂ ਭੈਣ ਨੂੰ ਵੀ ਜਿੱਥੇ ਵੀ ਹੈਗੀ ਹੈ, ਜੇ ਤੁਸੀਂ ਵੀਡੀਓ ਨੂੰ ਦੇਖਦੇ ਆ, ਸੁਣਦੇ ਹੋ, ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ, ਬਿਆਸੀ ਬਿਆਸੀ ਅੱਠ ਸੌ ਅੜਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਲੀਜ਼ ਸਾਰ ਲਓ ਉਸ ਭੈਣ ਦਾ। ਪਤਾ ਹੀ ਨਹੀਂ ਕਿੰਨੇ ਸਾਲ ਕਿੰਨੇ ਸਾਲ ਹੋ ਗਏ ਮਾਤਾ ਜੀ ਨੂੰ ਗਏ ਨੂੰ? ਦੋ ਸਾਲ ਹੋ ਗਏ, ਦੋ ਸਾਲ ਹੋ ਗਏ, ਉਹ ਵੀ ਛੱਡ ਕੇ ਚਲੇ ਗਈ ਕਿਸੇ ਪਾਸੇ, ਪਤਾ ਨਹੀਂ ਕਿੱਥੇ ਰਹਿ ਰਹੀ ਆ। ਆ ਛੋਟੇ ਜਿਹੇ ਬੱਚੇ ਨੂੰ ਵੀ ਇੱਥੇ ਨਾਨੀ ਦੇ ਹਵਾਲੇ ਛੱਡ ਦਿੱਤਾ ਤੇ ਭਰਾ ਤਾਂ ਪਹਿਲਾਂ ਹੀ ਮੰਜੇ ਤੇ ਪਿਆ ਵਾ। ਤੇ ਉਹ ਭੈਣ ਨੂੰ ਅਸੀਂ ਬੇਨਤੀ ਕਰਦੇ ਆ ਵੀ ਨਾਨੀ ਵਿਚਾਰੀ ਰੋਂਦੀ ਰਹਿੰਦੀ ਆ, ਭਰਾ ਨੂੰ ਵੀ ਦੁੱਖ ਆ ਕਿਤੇ ਨਾ ਕਿਤੇ ਵੀ ਮੇਰੀ ਭੈਣ ਕਿੱਥੇ ਗਈ, ਮੇਰੇ ਨਾਲ ਦੀ ਜੰਮੀ ਹੋਈ ਹੈ ਨਾ। ਤਾਂ ਹੁਣ ਇਹ ਵੀਰ ਮੰਜੇ ਤੇ ਪਿਆ, ਯਾਨੀ ਕਿ ਅਸੀਂ ਇਹਦੀ ਰਾਤ ਇਹਨੇ ਵੀਰ ਨੇ ਸਾਨੂੰ ਦੁੱਖ ਦੱਸਿਆ ਆਪਣਾ, ਦੱਸਿਆ ਵੀ ਜਦੋਂ ਮੈਂ ਜਨਮ ਹੋਇਆ ਮਾਂ ਚਲੇ ਗਈ, ਉਸ ਤੋਂ ਬਾਅਦ ਮਤੇਈ ਮਾਂ ਦੇ ਹੱਲ ਪੱਲੇ ਪੈ ਗਿਆ। ਉਹ ਬਹੁਤ ਜ਼ਿਆਦਾ ਕੁੱਟਦੀ ਮਾਰਦੀ ਸੀਗੀ। ਚਲੋ ਫੇਰ ਵੀ ਕਹਿੰਦਾ ਤਸ਼ੱਦਦ ਝੱਲੀ ਜਾਂਦੇ ਸੀਗੇ, ਪਲੀ ਜਾਂਦੇ ਸੀ। ਅੱਠ ਨੌ ਸਾਲ ਦਾ, ਕਿੰਨੇ ਸਾਲ ਦਾ ਸੀ ਦੱਸ?
ਕੱਚਾ ਆਟਾ ਖਵਾਉਂਦੀ ਰਹਿੰਦੀ ਸੀ,
ਰੋਟੀ ਨਹੀਂ ਸੀ ਮਿਲਦੀ ਪੂਰੀ।
ਕੱਚਾ ਆਟਾ।
ਤੇ ਯਾਨੀ ਕਿ ਇਹ ਵੀਰ ਦੀਆਂ ਗੱਲਾਂ ਸੁਣ ਸੁਣ ਕੇ ਹੈਰਾਨੀ ਹੁੰਦੀ ਹੈ ਵੀ ਇਨਸਾਨ ਇਸ ਲੈਵਲ ਤੱਕ ਵੀ ਗਿਰ ਸਕਦਾ ਵਾ। ਉਹ ਇਹਦੇ ਜਿਹੜੇ ਸਟੈਪ ਮਦਰ ਸੀਗੇ, ਉਹਨਾਂ ਦੇ ਵੀ ਇੱਕ ਬੱਚਾ ਹੋਇਆ ਸੀਗਾ, ਤਾਂ ਪਰ ਉਹਨੇ ਉਹਨਾਂ ਨੂੰ ਆਪਣੇ ਬੱਚੇ ਦੀ ਪੂਰੀ ਕੇਅਰ ਕਰਦੇ ਸੀ, ਪਰ ਇਹਨਾਂ ਦੋਨੇ ਭੈਣ ਭਰਾਵਾਂ ਦੀ ਬਹੁਤ ਦੁਰਦਸ਼ਾ ਕਰਦੇ ਸੀ ਉਹ। ਇਹਨਾਂ ਦੀ ਦੁਰਦਸ਼ਾ ਨੂੰ ਦੇਖ ਕੇ ਜਦੋਂ ਇਹ ਮੱਚ ਗਿਆ, ਇਹਦੀ ਲੱਤ ਦੇ ਉੱਪਰ ਕੀ ਡੁੱਲ ਗਿਆ ਸੀ ਉਦੋਂ?
ਹਾਂ, ਜਲ ਗਈ ਸੀ ਲੱਤ।
ਲੱਤ ਜਲ ਗਈ ਸੀ ਇਹਦੀ ਵੀਰ ਦੀ ਉਸ ਟਾਈਮ, ਛੋਟੇ ਹੁੰਦੇ ਦੀ ਹੋਈ, ਤੇ ਲੱਤ ਜਲ ਕੇ ਜੁੜ ਗਈ ਸੀਗੀ। ਤੇ ਇਹਦੇ ਭੂਆ ਜੀ ਉਹਨਾਂ ਨੇ ਸਰਜਰੀ ਕਰਾਈ ਸੀਗੀ, ਤੇ ਉਹ ਸਰਜਰੀ ਵੀ ਉਹਨੇ ਖੋਲਤੀ ਸੀ, ਕਹਿੰਦੀ ਇਹਨੂੰ ਸਰਜਰੀਆਂ ਦੀ ਲੋੜ ਨਹੀਂ ਹੈਗੀ ਵੀ ਇਹ ਕੰਮ ਕਰੇ, ਇਹਦੇ ਤੇ ਪੱਟੀਆਂ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਹੁਣ ਇਸ ਵੀਰ ਦੀ ਉਹੀ ਜਿਹੜੀ ਜਲੀ ਹੋਈ ਲੱਤ ਦੇ ਉੱਤੇ ਛੋਟੀ ਜਿਹੀ ਸੱਟ ਲੱਗਣ ਨਾਲ ਜ਼ਖਮ ਹੋ ਗਿਆ। ਉਹ ਇਸ ਲੈਵਲ ਤੇ ਚਲਿਆ ਗਿਆ ਜ਼ਖਮ ਵੀ ਢਾਈ ਸਾਲ ਤੋਂ ਮੰਜੇ ਤੇ ਪਿਆ ਇਹ ਵੀਰ। ਇਲਾਜ ਤਾਂ ਹੱਥ 'ਚ ਹੈ ਨਹੀਂ ਸੀ, ਹੱਥ ਵਾਸਤੇ ਸਰਕਾਰੀ ਹਸਪਤਾਲਾਂ ਦੇ ਵਿੱਚ। ਮਾਤਾ ਜੀ ਗਏ ਤੁਸੀਂ, ਕੋਈ ਇਲਾਜ ਕਿਸੇ ਨੇ ਦਾਖਲ ਕਰਿਆ ਤੁਹਾਨੂੰ?
ਨਾ, ਕਿਸੇ ਨੇ ਕਿਸੇ ਨੇ ਮਦਦ ਨਹੀਂ
ਕਿਸੇ ਨੇ ਮਦਦ ਕੀਤੀ ਤੁਹਾਡੀ?
ਕਿਸੇ ਨੇ ਨਹੀਂ ਕਰੀ ਜੀ,
ਸਾਡੀ ਕੀਤੀ, ਕਿਸੇ ਨੇ ਵੀ
ਕੋਈ ਰਿਸ਼ਤੇਦਾਰ? ਇਧਰੋਂ ਦੇਖ ਕਾਕਾ,
ਕਿਸੇ ਨੇ ਨਹੀਂ ਕਰੀ।
ਸਾਡੀ ਮਦਦ ਨਹੀਂ ਕਰੀ।
ਕੋਈ ਰਿਸ਼ਤੇਦਾਰ?
ਸਾਰੇ ਸਾਰੇ ਅੱਗੇ ਹੱਥ ਜੁੜੇ ਨੇ,
ਨਾ, ਸਾਰਿਆਂ ਮੂਹਰੇ ਕਿਸੇ ਨੇ ਵੀ, ਗਲੀ ਮੁਹੱਲੇ ਦੇ ਨੇ ਸਾਡੇ ਕਿਸੇ ਨੇ
ਇਹ ਦੱਸ, ਇਹਦੀ ਭੂਆ ਜੀ ਜਾਂ ਕੋਈ ਹੋਰ ਕਿਸੇ ਨੇ?
ਨਾ, ਕਿਸੇ ਨੇ ਵੀ।
ਇੰਗਲੈਂਡ 'ਚ ਇਹਦੀ ਭੂਆ,
ਹਾਂਜੀ,
ਉਹਨੇ ਸਾਫ਼ ਹੀ ਮਨਾ ਕਰਤਾ ਤਾ।
ਸਾਫ਼ ਮਨਾ ਕਰ ਗਈ, ਕਹਿੰਦੀ ਨਾਨੀ ਉਹ ਸਾਂਭੂ। ਇੱਥੇ ਰੁੜਕੀ ਇਹਦਾ ਤਾਇਆ ਰਹਿੰਦਾ ਮਲੇਰਕੋਟਲੇ ਕੋਲ, ਰੁੜਕਾ ਪਤਾ ਨਹੀਂ, ਉਹ ਉਹਨਾਂ ਨੂੰ ਵੀ ਫੋਨ ਜੱਸੇ ਉਹਨਾਂ ਨੇ ਕਰਿਆ, ਆਏ ਨਹੀਂ।
ਯਾਨੀ ਕਿ ਜੀ ਅੱਜ ਖੂਨ ਪਾਣੀ ਹੁੰਦਾ ਜਾਂਦਾ, ਖੂਨ ਚਿੱਟਾ ਹੁੰਦਾ ਜਾਂਦਾ। ਇਹ ਗੱਲਾਂ ਤਾਂ ਆਪਾਂ ਅਕਸਰ ਸੁਣਦੇ ਆਂ, ਪਰ ਇਹ ਸੱਚ ਆ।
ਹੁਣ ਪੁੱਤ ਉਹ ਤਾਂ ਸਾਰੇ ਛੱਡ ਗਏ, ਫਸ ਗਈ ਮੈਂ।
ਚਲੋ ਮਾਂ, ਤੁਹਾਡੇ ਲੇਖੇ ਆਈ ਹੈ ਸੇਵਾ, ਕੋਈ ਨਾ ਅਸੀਂ ਤੁਹਾਡੇ ਨਾਲ ਆ।
ਰਾਤ ਦੀ ਮੈਨੂੰ ਨੀਂਦ ਥੋੜੋ ਆਈ ਆ, ਰੋਟੀ ਨਾ ਪਾਣੀ ਉੱਕਣੇ। ਰਤਨੇੜੀ ਗਈ, ਉੱਥੋਂ ਇਹਦਾ ਪੇਪਰ ਕਰਵਾ ਕੇ ਇਹਨੂੰ ਨਾਲ ਲੈ ਕੇ ਆਈ, ਫਿਰ ਦੁਕਾਨ ਤੇ ਗਈ ਉਹਦੇ ਕੋਲੇ, ਰਮੇਸ਼ ਕੋਲੇ, ਫਿਰ ਉੱਥੋਂ ਫਿਰ ਘਰ ਨੂੰ ਆਈ। ਮੁੰਡੇ ਨੂੰ ਤਿਆਰ ਕਰਕੇ ਉੱਪਰੋਂ ਮੈਂ ਕਿਹਾ ਚੱਲ ਜਿੰਦਾ ਲਾਇਆ ਜਦੇ ਲਾਈਨੋਂ ਲਾਈਨ ਪੈ ਗਏ।
ਮਾਂ ਲੋਕਾਂ ਦੇ ਘਰਾਂ ਦੇ ਵਿੱਚ ਪੋਚੇ, ਝਾੜੂ ਪੋਚੇ ਦਾ ਕੰਮ ਕਰਕੇ ਮਾੜਾ ਮੋਟਾ ਰੋਟੀ ਪਾਣੀ ਦਾ।
ਹੋਰ ਤਾਂ ਹੋਰ ਲੋਕਾਂ ਨੇ ਤਾਨੇ ਮਾਰ ਮਾਰ ਕੇ ਤੂੰ ਜੀਣਾ ਹਰਾਮ ਕਰਤਾ।
ਚੱਲ ਐਵੇਂ ਨਹੀਂ ਕਿਸੇ ਦੀ ਨਹੀਂ ਸੁਣੀ ਵੀ ਮੰਜੇ ਤੇ ਪੈ ਗਿਆ ਕੋਈ ਨਾ ਫਿਰ।
ਕੀ ਤਾਨੇ ਕਰਦੇ ਆ? ਕਿਹੜੇ ਤਾਨੇ ਪੁੱਤ? ਹੈਂ,
ਓਹੋ, ਐਕਲ ਨਹੀਂ ਦਿਲ ਸਿੱਟੀ ਦਾ ਹੁੰਦਾ। ਲੋਕ ਬਹੁਤ ਕੁਛ ਕਹਿੰਦੇ ਨੇ, ਉਹ ਪ੍ਰਮਾਤਮਾ ਅੱਗੇ ਹੱਥ ਜੋੜ ਵੀ ਮੈਨੂੰ ਤੰਦਰੁਸਤੀ ਦੇ, ਤੇਰੇ ਸਾਰੇ ਮਾਂ ਬਾਪ ਨੇ, ਸਾਰੇ ਤੇਰੇ ਭੈਣ ਭਾਈ ਨੇ, ਕੋਈ ਗੱਲ ਨਹੀਂ।
ਅਸੀਂ ਤੇਰੇ ਭਰਾ ਵਾਂ। ਅੱਜ ਤੋਂ ਬਾਅਦ ਮੈਂ ਤੈਨੂੰ ਅੱਗੇ ਵੀ ਕਿਹਾ, ਤੂੰ ਸਾਡਾ ਛੋਟਾ ਭਾਈ ਆ, ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ ਜਮਾਂ, ਠੀਕ ਆ?
ਹਾਂ, ਦੱਸ ਤਾਂ ਸਹੀ, ਅਸੀਂ ਨਹੀਂ ਲੈਂਦੇ।
ਅਸੀਂ ਜਿੰਨੀ ਮਦਦ ਹੋ ਸਕੂਗੀ, ਤੈਨੂੰ ਅੱਗੇ ਵੀ ਕਿਹਾ ਵੀ ਇਲਾਜ ਹੈ ਜਿਹੜਾ ਤੇਰਾ ਪੈਸਿਆਂ ਕਰਕੇ ਨਹੀਂ ਰੁਕੂਗਾ ਹੁਣ, ਇਹ ਗੱਲ ਦਾ ਤੇਰੇ ਨਾਲ ਅਸੀਂ ਵਾਅਦਾ ਕਰਦੇ ਆ।
ਮੈਂ ਤੁਹਾਨੂੰ ਕੀ ਪਤਾ ਮੈਂ ਆਪਣੇ ਚੁੱਲ੍ਹੇ ਦਾ ਗੁਜ਼ਾਰਾ ਕਿਵੇਂ ਕਰੂੰਗੀ।
ਜਾਣੀ ਕਿ ਇੱਕ ਬੇਨਤੀ ਕਰਦੇ ਹਾਂ ਅਕਸਰ, ਚਲੋ ਇਸ ਵੀਰ ਦਾ ਇਲਾਜ ਤਾਂ ਸਾਡੇ ਪਰਿਵਾਰ ਦੇ ਲੇਖੇ ਆ ਗਿਆ, ਅਸੀਂ ਕਰਵਾਵਾਂਗੇ। ਵੀਡੀਓ ਪਾਉਣ ਦਾ ਸਾਡਾ ਮਕਸਦ ਜਾਂ ਨਾਨੀ ਉਹਨਾਂ ਨੂੰ ਜਾਂ ਇਹਨਾਂ ਨੂੰ ਬੱਚੇ ਨੂੰ ਦਿਖਾਉਣ ਦਾ ਮਕਸਦ ਤੇ ਇਹਦੇ ਜ਼ਖਮਾਂ ਨੂੰ ਇਹ ਆ ਵੀ ਤੁਹਾਡੇ ਨੇੜੇ ਤੇੜੇ ਹੋ ਸਕਦਾ ਕੋਈ ਇਦਾਂ ਦਾ ਵੀਰ, ਪਰਮਜੀਤ ਸਿੰਘ ਵਰਗਾ ਵੀਰ ਇਦਾਂ ਦੀ ਜ਼ਿੰਦਗੀ ਜਿਉ ਰਿਹਾ ਹੋਵੇ, ਉਹਦਾ ਬਾਂਹ ਫੜਿਆ ਕਰੋ, ਉਹਦੀ ਸਾਥ ਦਿਆ ਕਰੋ।
ਐਵੇਂ ਨੀ ਦਿਲ ਸਿੱਟੀ।
ਪਲੀਜ਼ ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ। ਜਦੋਂ ਬੰਦਾ ਇੰਨੇ ਮਾੜੇ ਹਾਲਾਤ, ਹੁਣ ਇਸ ਟਾਈਮ ਇਹ ਵੀਰ ਨੂੰ ਦਵਾਈ ਨਹੀਂ ਦਿੱਤੀ ਕਿਸੇ, ਲੈ ਨਹੀਂ ਸਕੇ, ਡਾਕਟਰਾਂ ਨੇ ਐਡਮਿਟ ਨਹੀਂ ਕੀਤਾ, ਬਿਨਾਂ ਪੈਸੇ ਤੋਂ ਇਲਾਜ ਹੈ ਨਹੀਂ। ਬੰਦਾ ਬਿਮਾਰੀ ਨਾਲ ਮਰ ਜਾਵੇ, ਅਸੀਂ ਅਕਸਰ ਕਹਿੰਦੇ ਰਹਿੰਦੇ ਹਾਂ, ਤਾਂ ਉਹ ਕੁਦਰਤ ਦਾ ਜਾਂ ਬਿਮਾਰੀਆਂ ਅਸੀਂ ਸਹੇੜੀਆਂ ਉਹਦੇ ਕਰਕੇ ਆ। ਬੰਦਾ ਪੈਸਿਆਂ ਕਰਕੇ ਮਰ ਜਾਵੇ ਵੀ ਉਹਦੇ ਕੋਲੇ ਪੈਸੇ ਹੈ ਨਹੀਂ ਸੀ ਤਾਂ ਉਹ ਮਰ ਗਿਆ, ਤਾਂ ਉਹ ਕਿੱਡੀ ਦੁੱਖ ਦੀ ਗੱਲ ਆ ਵੀ ਇੱਕ ਮਾਇਆ ਬੰਦਿਆਂ ਨੂੰ ਮਾਰ ਰਹੀ ਹੈ। ਇਸ ਟਾਈਮ ਸਭ ਤੋਂ ਵੱਡੀ ਬਿਮਾਰੀ ਹੋਈ ਕਲਹਿਣੀ ਮਾਇਆ ਵਾ, ਉਹਦੇ ਕਰਕੇ ਇਨਸਾਨ ਮਰ ਰਿਹਾ। ਇਸ ਵੀਰ ਨੂੰ ਇੱਕ ਸੌ ਦਸ ਦਸ ਦੋ ਦੋ ਸੌ ਰੁਪਏ ਦਾ ਇੱਕ ਪੱਤਾ ਦਵਾਈਆਂ ਦਾ ਆਉਂਦਾ, ਜਿਹੜਾ ਜ਼ਖਮ ਸੁਕਾਉਣ ਵਾਲਾ ਸੀਗਾ, ਕੋਈ ਡਾਕਟਰ ਲਿਖ ਦਿੰਦਾ ਸੀ ਤੇ ਮਾਤਾ ਵਿਚਾਰੀ ਸਾਲ ਸਾਲ ਉਹੀ ਖਵਾਈ ਜਾਂਦੀ ਸੀ। ਉਹਨੇ ਇਸ ਵੀਰ ਦੇ ਲੀਵਰ ਤੇ ਇੰਨਾ ਅਸਰ ਕਰਤਾ, ਇਹਦੇ ਵੀਰ ਦਾ ਲੀਵਰ ਖਰਾਬ ਹੋ ਗਿਆ, ਇਸ ਟਾਈਮ ਕਾਲਾ ਪੀਲੀਆ ਵੀ ਹੋ ਗਿਆ ਇਹਨੂੰ, ਹੈਪੇਟਾਈਟਸ ਸੀ ਦਾ ਵੀ ਪੇਸ਼ੈਂਟ ਹੋ ਗਿਆ ਇਹ ਨਾਲ, ਲੀਵਰ ਦਾ ਇੰਨਾ ਨੁਕਸਾਨ ਹੋ ਗਿਆ ਇਸ ਵੀਰ ਦਾ ਗਲਤ ਦਵਾਈਆਂ ਖਾਣ ਨਾਲ, ਕਿਉਂਕਿ ਚੰਗੇ ਡਾਕਟਰ ਕੋਲੇ ਪਹੁੰਚ ਨਹੀਂ ਸਕੇ, ਚੰਗੇ ਹਸਪੀਟਲ 'ਚ ਇਲਾਜ ਨਹੀਂ ਕਰਾ ਸਕੇ। ਜਿਵੇਂ ਕੋਈ ਦਵਾਈ ਦਾ ਪੱਤਾ ਦੱਸ ਦਿੰਦਾ ਵੀ ਇਹਦੇ ਨਾਲ ਜ਼ਖਮ ਸੁੱਕ ਜੂ, ਉਹੀ ਖਾਈ ਜਾਂਦੇ ਸੀ ਤੇ ਉਹ ਇੰਨੇ ਗਰਮ ਹੁੰਦੇ ਐਂਟੀਬਾਇਓਟਿਕ, ਤੇ ਉਹਨੇ ਲੀਵਰ ਤੇ ਅਸਰ ਕਰਤਾ ਤੇ ਹੈਪੇਟਾਈਟਸ ਸੀ ਦਾ ਇਸ ਟਾਈਮ ਜੂਝ ਰਿਹਾ ਬਿਮਾਰੀ ਨਾਲ ਇਹ ਵੀਰ। ਉੱਪਰੋਂ ਸਕੇਬਸ ਹੋਈ, ਉੱਪਰੋਂ ਐਡੇ ਵੱਡੇ ਵੱਡੇ ਜ਼ਖਮ ਆ ਤੇ ਕਮਜ਼ੋਰੀ ਇੰਨੀ ਹੈ, ਖੂਨ ਦੇ ਵਿੱਚ ਵੀ ਘਾਟ ਆ, ਤੇ ਜਿਹੜਾ ਸਭ ਤੋਂ ਵੱਡੀ ਘਾਟ ਆ ਜਿਹੜਾ ਇਹਨਾਂ ਦਾ ਖੂਨ ਚਿੱਟਾ ਹੋ ਗਿਆ ਜਿਹੜੇ ਰਿਸ਼ਤੇਦਾਰਾਂ ਦਾ, ਉਹ ਉਹਦੇ ਕਰਕੇ ਵੀ ਬੰਦਾ ਅੰਦਰੋਂ ਟੁੱਟ ਜਾਂਦਾ ਵਾ। ਅੱਜ ਇਹ ਪਰਿਵਾਰ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਾਇਓ ਵੀ ਤੁਹਾਡੇ ਨੇੜੇ ਤੇੜੇ ਕੋਈ ਇੱਦਾਂ ਦਾ ਪਰਿਵਾਰ ਤਾਂ ਨਹੀਂ ਜ਼ਿੰਦਗੀ ਕੱਟ ਰਿਹਾ, ਤੁਹਾਡੇ ਨੇੜੇ ਤੇੜੇ ਕੋਈ ਇੱਦਾਂ ਦਾ ਪਰਮਜੀਤ ਸਿੰਘ ਸੋਨੀ ਵਰਗਾ ਵੀਰ ਤਾਂ ਨਹੀਂ ਕੋਈ ਜ਼ਿੰਦਗੀ ਕੱਟ ਰਿਹਾ। ਪਲੀਜ਼ ਉਹਦੀ ਮਦਦ ਕਰਿਆ ਕਰੋ। ਢਾਈ ਸਾਲ ਹੋ ਗਏ ਮੰਜੇ ਤੇ ਪਏ ਨੂੰ ਵੀਰ ਨੂੰ, ਢਾਈ ਸਾਲ, ਢਾਈ ਸਾਲਾਂ ਤੋਂ ਇਸ਼ਨਾਨ ਨਹੀਂ ਹੋਇਆ ਚੰਗੀ ਤਰ੍ਹਾਂ ਨਾਲ, ਕਿਉਂਕਿ ਜ਼ਖਮ ਬਹੁਤ ਵੱਡਾ ਸੀ, ਉਹਦੇ ਕਰਕੇ ਬਿਮਾਰੀ ਪੈ ਗਈ ਸਕੇਬਿਸ, ਪੂਰੀ ਸਕਿਨ ਗਲ ਗਈ ਹੈ ਵੀਰ ਦੀ। ਘਰੇ ਪਿਆ ਮਾਂ ਦਾਦੀ ਨਾਨੀ ਰੋਟੀ ਦੇ ਦਿੰਦੀ ਹੈ ਲਿਆ ਕੇ, ਲੋਕਾਂ ਦੇ ਘਰੇ ਭਾਂਡੇ ਮਾਂਜ ਕੇ ਰੋਟੀ ਖਾ ਲੈਂਦਾ ਵੀਰ, ਤੇ ਮੌਤ ਦੀ ਵੇਟ ਕਰ ਰਿਹਾ। ਯਾਨੀ ਕਿ ਵੀਰ ਦੀ ਵਰਡਿੰਗ ਆ ਜਿਹੜੇ ਵੀਰਾਂ ਨੇ ਸਾਨੂੰ ਦੱਸਿਆ ਸੀ ਡਾਕਟਰ ਰਮੇਸ਼ ਨੇ, ਤੇ ਉਹ ਕਹਿੰਦੇ ਵੀ ਇਹ ਵੀਰ ਕਹਿੰਦਾ ਸੀ ਮੇਰੇ ਟੀਕਾ ਲਵਾ ਦਿਓ, ਮੈਨੂੰ ਕੋਈ ਗੋਲੀ ਦੇ ਦਿਓ, ਮੈਂ ਮਰ ਜਾ। ਯਾਨੀ ਕਿ ਵੀਰ ਮੌਤ ਵੀ ਇਹਨੂੰ ਮਿਲ ਨਹੀਂ ਰਹੀ, ਕਿਉਂਕਿ ਕਿੱਥੋਂ ਜਾਊ, ਕਿੱਥੋਂ ਦਵਾਈ ਲੈ ਕੇ ਆਊ ਜਾ ਕੇ ਮਰਨ ਲਈ, ਫਾਂਸੀ ਲਾਉਣ ਲਈ। ਕਹਿੰਦਾ ਮੈਂ ਬਹੁਤ ਖਿਆਲ ਆਉਂਦੇ ਆ ਦਿਮਾਗ 'ਚ ਵੀ ਮੈਂ ਕਿੱਦਾਂ ਮਰਾਂ, ਤੇ ਮੈਂ ਮਰ ਵੀ ਨਹੀਂ ਸਕਦਾ, ਇਜਾਜ਼ਤ ਨਹੀਂ ਕਹਿੰਦਾ ਮੈਨੂੰ ਹੈਗੀ ਵੀ ਮੈਂ ਕੀ ਕਰਾਂ, ਆਪਣੀ ਜ਼ਿੰਦਗੀ ਨੂੰ ਤਿਆਗਣਾ ਚਾਹੁੰਦਾ ਮੈਂ, ਉਹਨੂੰ ਵੀ ਤਿਆਗ ਨਹੀਂ ਪਾ ਰਿਹਾ। ਇੱਕ ਇਨਸਾਨ ਇੰਨਾ ਮਾਇਆ ਕਰਕੇ, ਸਿਰਫ ਪੈਸੇ ਕਰਕੇ, ਪੈਸੇ ਦੀ ਘਾਟ ਕਰਕੇ, ਇੱਕ ਸਿਸਟਮ ਕਰਕੇ ਵੀ ਇਲਾਜ ਨਹੀਂ ਹੋ ਰਿਹਾ, ਬੰਦਾ ਆਪਣੀ ਮੌਤ ਮੰਗ ਰਿਹਾ ਤੇ ਮੌਤ ਤੋਂ ਬਦਤਰ ਜ਼ਿੰਦਗੀ ਜਿਉ ਰਿਹਾ। ਕਿਹਦੇ ਕਰਕੇ? ਸਿਰਫ ਸਾਡੀਆਂ ਅਣਗੌਲੀਆਂ ਕਰਕੇ, ਸਾਡੇ ਅਸੀਂ ਇਗਨੋਰ ਕਰ ਰਹੇ ਹਾਂ ਸਿਸਟਮ ਨੂੰ ਸਾਰੇ ਨੂੰ। ਅਸੀਂ ਆਪ ਜਿਹਦੇ ਕੋਲੇ ਪੈਸਾ ਹੈਗਾ ਉਹ ਤਾਂ ਆਪਦਾ ਵਰਤਾਈ ਜਾਂਦਾ, ਜਿਹਦੇ ਕੋਲੇ ਨਹੀਂ ਹੈਗਾ ਉਹ ਵਿਚਾਰਾ ਇਦਾਂ ਧੱਕੇ ਖਾਈ ਜਾਂਦਾ, ਇਦਾਂ ਜ਼ਿੰਦਗੀ ਨੂੰ ਕੱਟ ਰਿਹਾ, ਮਜਬੂਰੀ ਆ, ਨਰਕ ਕੱਟਣਾ ਮਜਬੂਰੀ ਬਣ ਗਈ ਇਸ ਵੀਰ ਦੀ। ਤੇ ਇਸ ਕਰਕੇ ਬੇਨਤੀ ਆ ਵੀ ਇਦਾਂ ਦੇ ਪਰਿਵਾਰਾਂ ਦੀ ਮਦਦ ਲਈ ਜ਼ਰੂਰ ਅੱਗੇ ਆਇਆ ਕਰੋ, ਇਦਾਂ ਦੇ ਪਰਿਵਾਰਾਂ ਦਾ ਸਾਥ ਜ਼ਰੂਰ ਦਿਆ ਕਰੋ, ਤਾਂ ਜੋ ਆਪਾਂ ਇਹਨਾਂ ਦੀ ਜ਼ਿੰਦਗੀ।
ਚਲ ਕੋਈ ਨਹੀਂ, ਐ ਨਹੀਂ ਕਰੀਦਾ ਹੁੰਦਾ।
ਨਾ ਮੇਰਾ ਵੀਰ ਰੋ ਨਾ, ਰੋ ਨਾ ਮੇਰਾ ਵੀਰ ਰੋ ਨਾ, ਠੀਕ ਆ?
ਰੋ ਨਾ, ਮੈਂ ਦੇਖੋ ਮੈਂ ਖੜੀ ਹਾਂ।
ਅਸੀਂ ਤੇਰੇ ਨਾਲ ਆ, ਤੂੰ ਸਾਡਾ ਭਰਾ ਵਾ ਛੋਟਾ, ਤੇਰੇ ਨਾਲ ਆ, ਤੇਰਾ ਇਲਾਜ ਵੀ ਹੋਊਗਾ, ਤੂੰ ਠੀਕ ਵੀ ਹੋਏਗਾ।
ਦੇਖੋ, ਮੈਂ ਸਾਰਾ ਕੁਝ ਛੱਡ ਕੇ ਆਈ ਹਾਂ, ਤੇਰੇ ਕਰਕੇ ਭੱਜੀ ਆਈ ਹਾਂ।
ਠੀਕ ਹੋ ਕੇ ਸਾਡੇ ਨਾਲ ਸੇਵਾ ਕਰਾਏਗਾ ਨਾ? ਵਾਅਦਾ ਕੀਤਾ ਸੀ ਰਾਤ ਤੋਂ।
ਇੱਥੇ ਆ ਜਾਣਾ ਸੀ ਤਾਂ ਸਾਡਾ ਵੀ ਉੱਥੇ ਕੋਈ ਨਹੀਂ ਹੈ।
ਠੀਕ ਆ ਬੇਬੇ, ਇਹਨੇ ਵੀ ਬੇਬੇ ਵਾਅਦਾ ਕਰਿਆ, ਕਹਿੰਦਾ ਵੀ ਜ਼ਿੰਦਗੀ ਤਾਂ ਜ਼ਿੰਦਗੀ ਸੇਵਾ ਕਰਾਉਂ ਤੁਹਾਡੇ ਨਾਲ ਹੀ।
ਨਹੀਂ, ਇੱਥੇ ਭਾਈ ਸਾਨੂੰ ਬਹੁਤ ਔਖਾ, ਕੋਈ ਸਾਧਨ ਨਹੀਂ ਰੋਟੀ ਪਾਣੀ ਦਾ।
ਕੋਈ ਨਾ ਮਾਂ, ਅਸੀਂ ਤੁਹਾਡੇ ਨਾਲ ਆ, ਟੈਨਸ਼ਨ ਨਾ ਲਓ, ਬਿਲਕੁਲ ਟੈਨਸ਼ਨ ਨਾ ਲਓ।
ਤੈਨੂੰ ਮੈਂ
ਰਾਸ਼ਨ ਵੀ ਤੁਹਾਨੂੰ ਦਿੱਤਾ ਜਾਊਗਾ, ਇਹਦਾ ਇਲਾਜ ਵੀ ਹੋਊ।
ਅਸੀਂ ਦੋਵੇਂ ਮਾਂ ਪੁੱਤ ਰਾਤ ਨੂੰ ਬਿਨਾਂ ਮੈਂ ਵੇਚਤਾ ਸਿਲੰਡਰ, ਮੈਂ ਵੇਚਤਾ ਮੋਟਰਸਾਈਕਲ, ਮੈਂ ਵੇਚਤਾ ਵੀ ਇਹਨੂੰ ਆਰਾਮ ਆ ਜਾਵੇ। ਮੈਂ ਕਿਹਾ ਨਾ, ਮੈਨੂੰ ਕੁਛ ਨਹੀਂ ਚਾਹੀਦਾ, ਇਹੀ ਚਾਹੀਦੇ ਨੇ।
ਅੱਛਾ, ਗੈਸ ਚੁੱਲ੍ਹਾ ਵੀ ਵੇਚਤਾ?
ਸਾਰਾ ਕੁਝ ਵੇਚਤਾ ਸੀ।
ਸਭ ਵੇਚਤਾ। ਮੈਂ ਤਾਂ ਬਾਹਰੋਂ ਟੱਕੇ ਲਿਆਉਂਦੀ ਤਾਂ ਰੋਟੀ
ਅੱਛਾ, ਲੱਕੜਾਂ ਇਕੱਠੀਆਂ ਕਰਕੇ ਲਿਆ ਕੇ। ਵਾਹਿਗੁਰੂ। ਰਹਿੰਦੇ ਸ਼ਹਿਰ ਚ?
ਰਹਿੰਦੇ ਸ਼ਹਿਰ। ਕੋਈ ਬੇਟੇ ਅੱਜ ਕੱਲ੍ਹ ਕਿਸੇ ਦਾ ਨਹੀਂ, ਜੇ ਘਰ ਹੈਗੀ ਆ ਤਾਂ ਖਾ ਲੈ, ਨਹੀਂ ਨਾ ਸਹੀ। ਹੁਣ ਦੋ ਤਿੰਨ ਦਿਨ ਸਾਨੂੰ ਇਹ ਪਤਾ ਜਿਵੇਂ ਅਸੀਂ ਕੱਟਦੇ ਹਾਂ।
ਵਾਹਿਗੁਰੂ ਵਾਹਿਗੁਰੂ।
ਅਸੀਂ ਉਹਨਾਂ ਦੇ ਭੀਰੋ ਕੇ ਘਰ ਜਾ ਰਹੀ ਦਾ ਗੁਆਂਢੀ ਦੂਈ ਗਲੀ 'ਚ, ਉੱਥੇ ਆਪਣੀ ਰੋਟੀ ਪਾਣੀ ਖਾ ਆਈਦੀ ਹੈ। ਕੋਈ ਕਿਸੇ ਦੇ ਨਹੀਂ ਹੈ। ਇੰਨਾ ਵੀ ਉਹਨਾਂ ਦਾ ਧੰਨਵਾਦ, ਘਰ ਮੰਗੂ ਅਸੀਂ ਆਪਣਾ ਰੋਟੀ ਪਾਣੀ।
ਕੁਛ ਸਮਾਜ ਦੇ ਵਿੱਚ ਚੰਗੇ ਇਨਸਾਨ ਵੀ ਰਹਿੰਦੇ ਜਿਨ੍ਹਾਂ ਦੇ ਕਰਕੇ ਮਾਤਾ ਦੀ ਰੋਟੀ ਪਾਣੀ, ਕੱਪੜੇ ਆਪਦੇ ਕੋਲੋਂ ਦੇ ਦਿੰਦੇ ਨੇ ਪਾਉਣ ਨੂੰ, ਉਹ ਪੁਰਾਣੇ ਅਰਸ਼ ਨੂੰ ਕੱਪੜੇ ਦੇ ਦਿੰਦੇ ਨੇ, ਕੋਈ ਪੜ੍ਹਾਈ, ਯਾਨੀ ਕਿ ਕਿੱਦਾਂ ਬੰਦਾ ਜ਼ਿੰਦਗੀ ਕੱਢੂ। ਨਾਨੀ ਆਪਦੇ ਦੋਹਤੇ ਨੂੰ ਪਾਲਿਆ, ਦੋਹਤੀ ਨੂੰ ਪਾਲਿਆ, ਦੋਹਤੀ ਨੂੰ ਵਿਆਹਿਆ, ਉਹਦੇ ਬੱਚੇ ਹੋ ਗਏ, ਉਹ ਦੋਹਤੀ ਵੀ ਛੱਡ ਕੇ ਬੱਚੇ ਨੂੰ ਚਲੇ ਗਈ, ਹੁਣ ਉਸ ਬੱਚੇ ਨੂੰ ਵੀ ਪਾਲ ਰਹੀ ਆ। ਤੇ ਇੱਕ ਬਿਮਾਰ ਦੋਹਤਾ ਪਿਆ ਵਾ, ਉਹਨੂੰ ਵੀ ਪਾਲ ਰਹੀ ਆ, ਉਹਦਾ ਵੀ ਇਲਾਜ ਕਰਾ ਰਹੀ ਆ। ਤੇ ਲੋਕਾਂ ਮੂਹਰੇ ਹੱਥ ਅੱਡਣ ਦੀ ਬਜਾਏ ਘਰ ਦੀ ਕੱਲੀ ਕੱਲੀ ਚੀਜ਼ ਤੱਕ ਵੇਚਤੀ, ਸਿਲੰਡਰ ਦੱਸਦੇ ਆ ਮਾਤਾ, ਫਰਿੱਜ ਵੇਚਤਾ, ਗੈਸ ਚੁੱਲ੍ਹਾ ਤੱਕ ਸਾਰਾ ਕੁਝ ਵਿਕ ਗਿਆ ਹਨਾ। ਮੋਟਰਸਾਈਕਲ ਸੀ ਇਹਦੇ ਕੋਲ ਲਿਆ ਹੋਇਆ ਕਿਸ਼ਤ, ਉਹ ਵੀ ਵਿਕ ਗਿਆ। ਤੇ ਹੁਣ ਕੀ ਰਹਿ ਗਿਆ ਪਿੱਛੇ ਵਿਕਣ ਨੂੰ? ਖੁ- ਖੁਦ ਹੀ ਰਹਿ ਗਏ ਵੇਚਣ ਨੂੰ। ਫਿਰ ਇਹਨਾਂ ਦਾ ਇਹਨਾਂ ਨੂੰ ਖੂ- ਵੇ- ਖਰੀਦ ਲਈਏ, ਇਹਨਾਂ ਦਾ ਖੂਨ ਚੂਸ ਲੈ, ਇਹਨਾਂ ਦੇ ਗੁਰਦੇ ਵੇਚ ਦਿੰਦੇ ਆ ਜੀ ਆਪਾਂ ਕੱਢ ਕੇ ਵਿਚਾਰਿਆਂ ਦੇ। ਇਸੇ ਚੀਜ਼ ਦੀ ਵੇਟ ਕਰਦੇ ਹਾਂ ਹੁਣ ਅਸੀਂ, ਇਹੀ ਚੀਜ਼ ਦੀ ਉਡੀਕ ਆ ਵੀ ਇਹ ਹੁਣ ਆਪਣੇ ਆਪ ਨੂੰ ਵੇਚਣ।
ਰਾਤ ਵੀ ਇੰਨਾ ਕੁ ਤੇਲ ਪਾਈਦਾ ਸਰ੍ਹੋਂ ਦਾ ਦੀਵੇ 'ਚ ਰੋਟੀ ਖਾ ਲਈ।
ਗੈ- ਅੱਛਾ, ਬਿਜਲੀ ਦਾ ਬਿੱਲ ਭਰਿਆ ਗਿਆ, ਮੀਟਰ ਕੱਟਿਆ ਗਿਆ, ਪੱਟ ਕੇ ਲੈ ਗਏ ਉਹ?
ਹਾਂ, ਲੈ ਗਏ ਬੇਟੇ।
ਅਰਸ਼ ਫਿਰ ਕਿਵੇਂ ਪੜ੍ਹਦਾ ਪੁੱਤ ਤੂੰ ਰਾਤ ਨੂੰ?
ਦੀਵਾ ਲਾ ਕੇ।
ਦਿਨੇ ਪੜ੍ਹ ਲੈਣਾ ਪੁੱਤ? ਤੂੰ ਪੜ੍ਹਦਾ ਵਧੀਆ ਵਾ ਸਕੂਲੇ? ਠੀਕ ਆ। ਹੋਰ ਪੜ੍ਹਨਾ ਤੂੰ ਕੀ ਬਣਨਾ? ਪੜ੍ਹ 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 ਕੇ ਵੱਡਾ ਹੋ ਕੇ ਕੀ ਬਣਨਾ ਚਾਹੁੰਦਾ ਤੂੰ?
ਜੀ ਹੋਮ ਮਿਨਿਸਟਰ।
ਹੋਮ ਮਿਨਿਸਟਰ ਬਣਨਾ? ਉਹ ਤੇਰੀ ਨੂੰ। ਹੋਮ ਮਿਨਿਸਟਰ ਕੀ ਕੰਮ ਕਰਦਾ ਹੁੰਦਾ ਪਤਾ ਤੈਨੂੰ?
ਪੜ੍ਹ ਲੈਂਦਾ।
ਹੋਮ ਮਿਨਿਸਟਰ ਦਾ ਮਤਲਬ ਕੀ ਹੁੰਦਾ? ਘਰ ਦਾ ਮਿਨਿਸਟਰ। ਹੂੰ ਹੋਮ ਮਿਨਿਸਟਰ ਬਣੂਗਾ,
ਇਹਨੂੰ ਦੇਖ ਕੇ ਮੇਰੀ ਰਾਤ ਨਿਕਲ ਜਾਂਦੀ ਹੈ।
ਹੋਮ ਮਿਨਿਸਟਰ ਬਣਨਾ ਚਾਹੁੰਦਾ ਜੀ। ਤੇ ਸਾਡੇ ਹੋਮ ਮਿਨਿਸਟਰ ਨੂੰ ਸੋਚਣਾ ਚਾਹੀਦਾ ਵੀ ਉਹ ਹੋਮ ਮਿਨਿਸਟਰ ਜਿਹੜਾ ਇਸ ਟਾਈਮ ਹੈਗਾ, ਕੀ ਉਹ ਹੋਮ ਲਈ ਕੁਝ ਕਰ ਰਿਹਾ?
ਪੜ੍ਹਾਈ ਨੂੰ ਬਥੇਰਾ ਤੇਜ਼ ਆ, ਪੜ੍ਹਾਈ ਚੋਂ ਨਹੀਂ ਦਿਮਾਗ।
ਕੀ ਉਹ ਆਪਣੇ ਘਰ ਲਈ, ਆਪਣੇ ਸਟੇਟ ਲਈ ਕੁਝ ਕਰ ਰਿਹਾ ਵਾ? ਕੀ ਉਹਨੂੰ ਦਿਖਦੇ ਆ ਇਦਾਂ ਦੇ ਬੱਚੇ? ਕੀ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਇਲਾਜ ਹੈ ਨਹੀਂਗਾ, ਮਿਲਦਾ ਨਹੀਂਗਾ? ਨਹੀਂ ਤਾਂ ਇਸ ਵੀਰ ਦਾ ਇਲਾਜ ਢਾਈ ਸਾਲ ਪਹਿਲਾਂ ਸਰਕਾਰੀ ਹਸਪੀਟਲ ਦੇ ਵਿੱਚ ਹੋ ਸਕਦਾ ਸੀਗਾ। ਇਸ ਵੀਰ ਦੇ ਜ਼ਖਮਾਂ ਨੂੰ ਤਾਬ ਆ ਸਕਦਾ ਸੀਗਾ। ਅੱਜ ਤੋਂ ਢਾਈ ਸਾਲ ਪਹਿਲਾਂ ਇਹ ਵੀਰ ਹੈਪੇਟਾਈਟਸ ਸੀ ਵਰਗੀ ਬਿਮਾਰੀ ਤੋਂ ਬਚ ਸਕਦਾ ਸੀਗਾ। ਇੰਨੀਆਂ ਗਰਮ ਦਵਾਈਆਂ ਖਾ ਖਾ ਕੇ ਇਹਨੇ ਆਪਣੀ ਜ਼ਿੰਦਗੀ ਵੀ ਦਾਅ ਤੇ ਲਾ ਲਈ ਹੈ ਵੀਰ ਨੇ। ਸਾਡੀਆਂ ਇੰਨੀਆਂ ਕੀ ਬੇਨਤੀਆਂ ਜੀ, ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਹੋਰ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕੋਈ ਹੋਰ ਇਸ ਵੀਡੀਓ ਨੂੰ ਦੇਖ ਕੇ ਸਮਝ ਸਕੇ ਇਹਨਾਂ ਦੀ ਤਕਲੀਫ ਨੂੰ ਤੇ ਆਪਣੇ ਆਂਢ ਗੁਆਂਢ ਦੇ ਵਿੱਚ ਕੋਈ ਇਦਾਂ ਦੀ ਤਕਲੀਫ ਦਾ ਸਾਹਮਣਾ ਕਰ ਰਿਹਾ ਵੀਰ ਜਾਂ ਭੈਣ ਜਾਂ ਕੋਈ ਮਾਂ, ਕੋਈ ਬਜ਼ੁਰਗ, ਉਹਦੀ ਮਦਦ ਕਰ ਸਕਣ। ਇੰਨੀਆਂ ਕੀ ਸਾਡੀਆਂ ਬੇਨਤੀਆਂ ਨੂੰ ਕਬੂਲ ਕਰਿਓ। ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਹੈ ਜੀ, ਬਿਆਸੀ ਅੱਠ ਸੌ ਅੜਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਹੈ ਜੀ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਸਾਂਝੀ ਕਰਨੀ, ਕੋਈ ਇਹਨਾਂ ਦਾ ਜਾਣਕਾਰ ਮਿਲਣਾ ਚਾਹੁੰਦਾ ਇਸ ਵੀਰ ਦਾ ਜੀ ਦੇ ਭੈਣ ਜਿਹੜੇ, ਕੀ ਨਾਂ ਭੈਣ ਦਾ ਜੀ?
ਪਰ ਜੋ
ਪ੍ਰਭਜੋਤ ਕੌਰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਉਹ ਮਿਲਣਾ ਚਾਹੁੰਦੀ ਹੈ, ਆਪਣੇ ਵੀਰ ਨੂੰ ਆ ਕੇ ਮਿਲ ਕੇ ਜਾਵੇ, ਇਹਦਾ ਹਾਲ ਚਾਲ ਪੁੱਛ ਕੇ ਜਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਪਲੀਜ਼ ਅੱਗੇ, ਤਾਂ ਜੋ ਕੋਈ ਹੋਰ ਭੈਣ ਭਰਾ ਦੇਖ ਸਕੇ। ਬਾਕੀ ਸਾਡੇ ਵਾਰਡ ਦੇ ਵਿੱਚ ਪੇਸ਼ੈਂਟ ਪਏ ਆ, ਸੱਲਨ ਪਿਆ ਵੀਰ ਸਾਡਾ ਜਸਵੀਰ ਸਿੰਘ, ਇਹਨਾਂ ਦੀ ਵੀ ਪੂਰੀ ਬੈਕ ਆ ਜਿਹੜੀ ਗਲੀ ਹੋਈ ਹੈ ਪਿੱਛੋਂ, ਪਿੱਛੇ ਬੈਕ ਤੇ ਟਾਇਲਟ ਵਾਲੀ ਜਗ੍ਹਾ ਤੇ ਕੀੜੇ ਪਏ ਹੋਏ ਸੀ, ਬਹੁਤ ਹਾਲਾਤ ਮਾੜੇ ਸੀਗੇ। ਇੱਧਰ ਰਾਣੀ ਕੌਰ ਆ ਭੈਣ ਪਈ, ਇਹ ਵੀ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਲੈ ਕੇ ਆਂਦਾ ਇਹਨਾਂ ਨੂੰ ਵੀ ਭੈਣ ਨੂੰ।
ਔਰ ਮੈਂ ਵੀ ਬਹੁਤ ਦੁਖੀ ਸੀ, ਸਾਨੂੰ ਵੀ ਬਹੁਤ ਮਦਦ ਕਰਿਆ ਵੀਰੇ।
ਮਦਦ ਤੋਂ ਭਗਵਾਨ ਕਰਤਾ ਹੈ, ਭਗਵਾਨ
ਉਹ ਤਾਂ ਹੈਗਾ ਵੀਰੇ, ਫਿਰ ਵੀ ਸਾਡਾ ਲਈ ਤਾਂ ਹੁਣ ਤੁਸੀਂ ਵੀ ਭਗਵਾਨ ਬਰਾਬਰ ਹੀ ਹੈ।
ਹਮ ਨਹੀਂ ਕਰਤੇ ਕੁਛ ਵੀ ਭਗਵਾਨ।
ਉਹ ਤਾਂ ਹੈਗਾ ਵੀਰੇ, ਤੁਹਾਡਾ ਵੀ ਸਿਰ 'ਚ ਹਾਂ ਸਾਡਾ ਹੈਗਾ ਹੀ ਹੈ।
ਇਸ ਭੈਣ ਦੇ
ਕੋਈ ਨਹੀਂ।
ਚਾਰ ਬੱਚੇ, ਇਸ ਭੈਣ ਦੇ ਛੋਟੇ ਛੋਟੇ।
ਔਰ ਚਲੋ, ਬਹੁਤ ਕਿਰਪਾ ਹੈ ਵੀਰੇ।
ਪਰਮਜੀਤ ਸਿੰਘ ਇਹਨਾਂ ਦੇ ਹਸਬੈਂਡ ਦਾ ਨਾਮ ਸੀ, ਉਹ ਇਹਨਾਂ ਨੂੰ ਬਾਰਾਂ ਤੇਰਾਂ ਸਾਲ ਪਹਿਲਾਂ ਉੱਤਰਾਖੰਡ ਤੋਂ ਵਿਆਹ ਕੇ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਵੀਰ ਦੀ, ਤੇ ਇਹ ਭੈਣ ਬਿਨਾਂ ਇਲਾਜ ਤੋਂ ਵਿਚਾਰੀ ਘਰ 'ਚ ਪਈ ਸੀ। ਹਾਲਾਤ ਇੰਨੇ ਮਾੜੇ ਸੀ ਵੀ ਰੋਟੀ ਪਾਣੀ ਦਾ ਵੀ ਕੋਈ ਇੰਤਜ਼ਾਮ ਨਹੀਂ, ਬੱਚੇ ਕੋਈ ਪੜ੍ਹਾਈ ਨਹੀਂ ਕਰਦੇ, ਇਦਾਂ ਹੀ ਘੁੰਮੀ ਜਾਂਦੇ ਨੇ ਸਾਰਾ ਦਿਨ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕੀਤੀ ਇਸ ਭੈਣ ਦੇ ਇਲਾਜ ਦੇ ਵਾਸਤੇ ਮਦਦ ਲਈ ਵੀ ਰਾਣੀ ਕੌਰ ਦਾ ਇਲਾਜ ਕਰਾਉਣਾ, ਬਿਮਾਰ ਪਈ ਆ, ਪਰਮਜੀਤ ਸਿੰਘ ਦੀ ਘਰ ਵਾਲੀ ਜੋ ਕਿ ਸਵਰਗਵਾਸ ਹੋ ਚੁੱਕਿਆ, ਉਹਦੇ ਇਲਾਜ ਵਾਸਤੇ ਮਦਦ ਦੀ ਜ਼ਰੂਰਤ ਆ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਮਦਦ ਕੀਤੀ ਜਾਵੇ। ਗੁਰੂ ਘਰ ਤੋਂ ਸਪੀਕਰ 'ਚ ਅਨਾਉਂਸਮੈਂਟ ਕੀਤੀ ਗਈ।
ਉਹ ਮੋਟਰ ਵਾਲੇ ਫੋਨ ਕਰੀ ਜਾਂਦੇ ਨੇ, ਤੇਜਾ ਹੀ
ਕੀ ਹੋਇਆ? ਤਿੰਨ ਹਜ਼ਾਰ ਰੁਪਏ ਦੀ ਦਾ ਦਸਵੰਧ ਇਕੱਠਾ ਹੋਇਆ। ਗੁਰੂ ਘਰ ਦੀ ਆਵਾਜ਼ ਨੂੰ ਸੁਣ ਕੇ ਇੰਨਾ ਰੁਪਈਆ ਸੰਗਤ ਨੇ ਇਕੱਠਾ ਕਰਤਾ, ਤਿੰਨ ਹਜ਼ਾਰ ਰੁਪਇਆ ਜੀ। ਤਿੰਨ ਹਜ਼ਾਰ ਰੁਪਇਆ ਇਹਨਾਂ ਦਾ ਕਿਰਾਇਆ ਲੱਗ ਗਿਆ ਇੱਥੇ ਆਉਣ ਦਾ।
ਇਹ ਸਾਡੇ ਅੱਜ ਦੇ ਸਮਾਜ ਦੀ ਇੱਕ ਜਿਉਂਦੀ ਜਾਗਦੀ ਤਸਵੀਰ ਆ। ਅੱਜ ਦਾ ਸਾਡਾ ਸਮਾਜ ਗੁਰੂ ਸਾਹਿਬ ਦੀ ਦੱਸੀ ਹੋਈ ਰਸਤੇ ਨੂੰ ਭੁੱਲ ਚੁੱਕਿਆ ਵਾ। ਭਾਈ ਕਨ੍ਹਈਆ ਜੀ ਦੇ ਵਾਰਸ ਅਸੀਂ ਆਪਣੇ ਪਿੰਡ ਦੇ ਵਿੱਚ ਪਈ ਇੱਕ ਲੇਡੀ ਜਿਹਦੇ ਨਿੱਕੇ ਨਿੱਕੇ ਚਾਰ ਬੱਚੇ ਸੜਕਾਂ ਤੇ ਤੁਰੇ ਫਿਰਦੇ ਆ, ਰੋਟੀ ਦਾ ਕੋਈ ਪ੍ਰਬੰਧ ਨਹੀਂ, ਇਲਾਜ ਦਾ ਕੋਈ ਪ੍ਰਬੰਧ ਨਹੀਂ ਗਾ, ਉਹਦੇ ਲਈ ਅਸੀਂ ਤਿੰਨ ਹਜ਼ਾਰ ਰੁਪਏ ਇਕੱਠਾ ਕਰ ਸਕੇ ਸਾਰਾ ਪਿੰਡ ਰਲ ਕੇ। ਤੇ ਸਾਨੂੰ ਸੋਚਣਾ ਚਾਹੀਦਾ, ਵਿਚਾਰਾਂ ਕਰਨੀਆਂ ਚਾਹੀਦੀਆਂ। ਸ- ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹਨਾਂ ਦੇ ਪਿੰਡ ਦੀ ਸੀਗੀ, ਜਿਹਨੇ ਅਨਾਉਂਸਮੈਂਟ ਕਰੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਤਿੰਨ ਦਸ ਪੰਦਰਾਂ ਹਜ਼ਾਰ ਰੁਪਏ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਦੇ ਸਕਦੀ ਸੀ ਇਲਾਜ ਦੇ ਲਈ, ਉਹ ਵੀ ਇਸ ਭੈਣ ਦਾ ਇਲਾਜ ਕਰਵਾ ਸਕਦੇ ਸੀ। ਕਮੇਟੀ ਨੇ ਹੋਰ ਕਰਨਾ ਕੀ ਹੈ? ਗੁਰਦੁਆਰੇ ਢਾਹ ਢਾਹ ਕੇ ਬਣਾਈ ਜਾਣਾ, ਪੱਥਰ ਲਾਈ ਜਾਣਾ, ਕੀ ਇਹੀ ਡਿਊਟੀ ਹੈ ਗੁਰਦੁਆਰਾ ਕਮੇਟੀ ਦੀ? ਕਿਹੜੇ ਗੁਰੂ ਘਰ ਦੇ ਵਿੱਚੋਂ ਗਰੀਬ ਦਾ ਇਲਾਜ, ਗਰੀਬ ਨੂੰ ਰਾਸ਼ਨ, ਗਰੀਬ ਦੀ ਛੱਤ ਦਿੱਤੀ ਜਾਂਦੀ ਆ? ਗੁਰੂ ਘਰ ਦੇ ਪ੍ਰਬੰਧਕਾਂ ਨੂੰ ਹੁਣ ਆਪਣੀ ਸੋਚ ਨੂੰ ਬਦਲਣਾ ਚਾਹੀਦਾ, ਇੱਦਾਂ ਦੇ ਲੋੜਵੰਦਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।